ਇੱਕ ਤਜਰਬਾ ਕਰਕੇ ਦੇਖਦੇ ਆਂ 1 ਜੂਨ ਵਾਲਾ ਵੀ 1 ਜੂਨ ਨੂੰ ਚੋਣਾ ਲਾ ਲਿਓ ਉਹ ਦਿਨਾਂ ਕੀ ਫਰਕ ਪਊਗਾ ਅਸੀਂ 3 ਜ਼ੋਨ ਬਣਾਏ ਨੇ ਪੰਜਾਬ ਦੇ 3 ਜ਼ੋਨ ਬਣਾਤੇ ਜ਼ਿਲ੍ਹੇ ਮੁਤਾਬਕ ਮੈਂ ਦੱਸ ਦੇਣਾ ਸਾਰੇ ਦੱਸ ਦਿੰਦਾ ਸਲਾਹ ਵੀ ਲਵਾਂਗਾ ਤੁਹਾਡੀ ਸਹਿਮਤੀ ਵੀ ਲਵਾਂਗਾ ਜਿਹੜੀ ਜੂਨ ਚ ਲੱਗੂਗੀ ਉਹ ਸਤੰਬਰ 20 ਤੱਕ ਆ ਜਾਊਗੀ 15 ਤੋਂ 20 ਸਤੰਬਰ ਤੱਕ ਆ ਜਾਊਗੀ ਉਦੋਂ ਉਸ ਵੇਲੇ ਮੌਸਮ ਦੇ ਵਿੱਚ ਉਹਨਾ ਮੁਆਇਸਚਰ ਉਹਨੀ ਨਮੀ ਨਹੀਂ ਹੁੰਦੀ ਜਿਹੜੀ ਹੁਣ ਆਪਾਂ 16 17 ਜੂਨ ਨੂੰ ਲਾਉਨੇ ਆ ਉਹ ਅਕਤੂਬਰ ਚ ਹੁੰਦੀ ਹੈ ਉਦੋਂ ਤਰੇਲ ਪੈਣ ਲੱਗ ਜਾਂਦੀ ਹੈ ਤੁਸੀਂ ਜੇ ਮੰਡੀ 'ਚ ਵੀ ਲੈ ਜਾਓਗੇ ਨਾ ਉਹਨੂੰ ਖੰਡਾ ਵੀ ਲਾਉਂਗੇ ਨਾ 18% ਵਾਲਾ ਉਹਨਾਂ ਨੇ ਲਾ ਰੱਖਿਆ ਐਫਸੀ ਨੇ 18% ਤੋਂ ਵੱਧ ਨਹੀਂ ਮੈਂ ਕਹਿੰਦਾ ਰਾਤੋਂ ਰਾਤ 19 20 ਹੋ ਜੂਗੀ ਕਿਉਂਕਿ ਤਰੇੜ ਪੈਂਦੀ ਹੈ ਜੀ ਹੋ ਹੀ ਨਹੀਂ ਸਕਦਾ ਕਿ ਉਹ ਕਟੇ ਮੋਇਸਚਰ ਦਾ ਕਿਉਂਕਿ ਉਹ ਦੇ ਨਹੀਂ ਇਦਾਂ ਦੇ ਆ ਜਾਂਦੇ ਉਹ ਤਾਂ ਫਿਰ ਸਮਝੌਤੇ ਕਰਨੇ ਪੈਂਦੇ ਆੜਤੀਆਂ ਨਾਲ ਵੀ 100 ਰੁਪਿਆ ਕਾਟ ਲਵਾ ਦੇ ਤੇਰੀ ਕਰਾ ਦੇਣਾ ਕੰਮ ਤੇਰਾ ਉਹ ਫਿਰ ਕਹਿੰਦਾ ਯਾਰ ਪਰੇ ਵਿੱਚੋ ਯਾਰ 100 ਰੁਪਿਆ ਕੱਟ ਲੈ ਯਾਰ ਤੂੰ 50 ਰੁਪਿਆ ਕੱਟ ਲੈ ਐ ਜਿੰਨ ਸ਼ਿਕਾਇਤਾਂ ਹੁੰਦੀਆਂ ਜਿਹੜੀ ਹੋਣਾਊਗੀ ਜੂਨ ਵਾਲੀ ਉਦੋਂ ਐਨ ਜਮਾਂ ਡ్రਾਈ ਮੌਸਮ ਹੋਊਗਾ ਤੇ ਮੌਇਸਚਰ ਦਾ ਕੋਈ ਪੰਗਾ ਨਹੀਂ ਪੈਣਾ ਤੇ ਇਹਨਾਂ ਚੱਕਣੀ ਪੈਣੀ ਸਾਰੀ ਸੈਂਟਰ ਨੂੰ ਵੀ ਆ ਚੱਕੋ ਜੀ ਤੁਸੀਂ 18 ਕਹਿੰਦੇ ਸਾਡਾ 16 ਹੀ ਐ ਕਿਉਂਕਿ ਉਸ ਵੇਲੇ ਹਵਾਵਾਂਾਂ ਵੀ ਵੈਸਟਰਨ ਚਲਦੀਆਂ ਹੁੰਦੀਆਂ ਨੇ ਧੂਆਂ ਜਿਹੜਾ ਹੈ ਨਾ ਚਲੋ ਮੈਂ ਤਾਂ ਨਹੀਂ ਚਾਹੁੰਦਾ ਤੁਸੀਂ ਪ੍ਰਾਇਲ ਨੂੰ ਅੱਗ ਲਾਓ ਅਸੀਂ ਤੁਹਾਨੂੰ ਦੇਵਾਂਗੇ ਮਸ਼ੀਨਾਂ ਵੀ ਪਰ ਇੱਧਰ ਨੂੰ ਜਾਓ ਇੱਧਰ ਨੂੰ ਜਿੱਦ ਨੂੰ ਚਿੱਟਾ ਆਉਂਦਾ ਤੇ ਜੇ ਚਿੱਟੇ ਦੇ ਬਦਲੇ ਧੂਆਂ ਭੇਜਦੇ ਆਪਾਂ ਨੂੰ ਕੀ ਮਾੜਾ ਸੌਦਾ ਏ ਹੈ ਉਹ ਵੀ ਤਾਂ ਸਾਡੇ ਘਰਾਂ ਵਿੱਚ 17 ਵਛਾਈ ਜਾਂਦੇ ਨੇ ਜੀ ਅਸੀਂ ਉਹਨਾਂ ਦੇ ਸਾਹ ਤੰਗ ਕਰਦੀ ਥੋੜੀ ਫਿਰ ਕੀ ਹੁੰਦਾ ਨਹੀਂ ਤਾਂ ਰੋ ਰੋਜ ਦੁੱਲੀ ਵਾਲੇ ਰੋਲਾਪੋਲਾ ਇਹਨੇ ਪੂਤ ਧੂਆਂ ਪੰਜਾਬ ਤੋਂ ਆਉਂਦਾ ਮੈਂ ਕਹਾਂ ਯਾਰ ਕਿੱਥੋਂ ਆਉਂਦਾ ਪੰਜਾਬ ਤੋਂ ਯਾਰ ਡੱਕ ਜੂਪੀ ਵੀ ਹੈ ਵਿਚਾਲੇ ਯਾਰ ਹਰਿਆਣਾ ਵਿਚਾਲੇ ਆ ਯਾਰ ਹਨਾ ਉਹ ਆਪਣੇ ਤਾਂ ਉਹੀ ਲਾ ਦਿੰਦੇ ਨੇ ਉਹ ਸੋ ਹੁਣ ਕੀ ਹੈ ਹੁਣ 1 ਜੂਨ ਤੋਂ ਮੈਂ ਤੋਂ ਜਿਲੇ ਦਸਣ ਲੱਗਿਆ ਤੇ ਪੁੱਛਣ ਵੀ ਲੱਗਿਆ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਕਿਉਂਕਿ ਪਾਣੀ ਥੋੜਾ ਜਿਹਾ ਤਾਂ ਹੈ ਇੱਥੇ ਇਸ ਕਰਕੇ ਨੂੰ ਪਹਿਲੇ ਜੂਨ ਚ ਰੱਖਿਆ ਹੈ 1 ਜੂਨ ਤੋਂ ਫਰੀਦਕੋਟ ਜੇ ਕਿਸੇ ਕੋਲ ਪੈਨ ਨਾ ਤਾਂ ਲਿਖ ਲੋ ਹੈਨਾ ਮੈਂ ਦੇ ਵੀ ਦੇਉਂਗਾ ਤੁਹਾਨੂੰ ਇਹ ਜਾਰੀ ਕਰ ਦਾਂਗੇ ਇਹ ਸਾਰਾ ਸੋਸ਼ਲ ਮੀਡੀਆ ਤੇ ਕਰ ਦਾਂਗੇ ਫਰੀਦਕੋਟ ਬਠਿੰਡਾ ਫਿਰੋਜ਼ਪੁਰ ਮੁਕਸਰ ਸਾਹਿਬ ਤੇ ਫਾਜ਼ਿਲਕਾ ਇਹ 1 ਜੂਨ ਨੂੰ ਝੋਨਾ ਲਾ ਸਕਦੇ ਆ ਤੇ ਇਹਨਾਂ ਨੂੰ 8 ਘੰਟੇ ਬਿਜਲੀ ਮਿਲੂਗੀ ਪ੍ਰੋਪਰ 8 ਦਾ ਮਤਲਬ 8 9 ਵੀ ਹੋ ਜਾਂਦੀ ਹੈ 10 ਵੀ ਹੋ ਸਕਦਾ ਤੇ ਉਸ ਤੋਂ ਬਾਅਦ ਨਹਿਰੀ ਪਾਣੀ ਵੀ ਇਹਨਾਂ ਨੂੰ ਅਸੀਂ ਦੇਵਾਂਗੇ ਦੂਜਾ ਜ਼ੋਨ ਆ ਗਿਆ ਗੁਰਦਾਸਪੁਰ ਪਠਾਨਕੋਟ ਅੰਮ੍ਰਿਤਸਰ ਸਭ ਤਰੰਤਾਰਨ ਰੂਪਨਗਰ ਐਸਐਸ ਨਗਰ ਮੁਹਾਲੀ ਫਤਿਹਗੜ ਸਾਹਿਬ ਤੇ ਹਿਆਰਪੁਰ ਇਹ 5 ਜੂਨ ਨੂੰ ਲਾਉਣਗੇ ਚਾਰ ਦਿਨ ਦਾ ਫਰਕ ਹੈ ਇੱਥੇ 5 ਜੂਨ ਨੂੰ ਅਸੀਂ 4 ਜੂਨ ਨੂੰ ਲਾਈਟ ਦੇ ਦਾਂਗੇ ਤੁਹਾਨੂੰ ਕਦੋਂ ਕਰਨ ਵਾਸਤੇ ਪਹਿਲਾਂ ਚਾਹੀਦਾ ਹੈ ਹਨਾ ਤੇ ਫਸਲ ਪੱਕਣ ਤੱਕ ਤੁਹਾਨੂੰ ਮਤਲਬ ਬਿਜਲੀ ਪ੍ਰੋਪਰ ਮਿਲੇ ਤੀਜਾ ਤੇ ਲਾਸਟ ਜੋਨ ਲੁਧਿਆਣਾ ਮਲੇਰਕੋਟਲਾ ਮਾਨਸਾ ਮੋਗਾ ਪਟਿਆਲਾ ਸੰਗਰੂਰ ਬਰਨਾਲਾ ਕਪੂਰਥਲਾ ਜਲੰਧਰ ਤੇ ਸ਼ਹੀਦ ਭਗਤ ਸਿੰਘ ਨਗਰ ਜਿੰਨਾਂ ਮੈਂ ਸ਼ਹਿਰ ਕਹਿੰਦੇ ਆ ਇਹ 9 ਜੂਨ ਨੂੰ ਲਾਉਣਗੇ ਆਪਣਾ 9 ਤੱਕ ਕੰਮ ਖਤਮ ਹੈ ਲੱਗੂ ਚਲੋ 12 13 ਤੱਕ ਲੱਗੀ ਜਾਊਗੀ ਪਰ ਇਹਦੇ ਨਾਲ ਕੀ ਹੋਊਗਾ ਇੱਕ ਤਾਂ ਬਿਜਲੀ ਇਕਦਮ ਨਹੀਂ ਦੇਣੀ ਪੈਣੀ ਟਰਾਂਸਫਾਰਮਰ ਨਹੀਂ ਫੋਕਣਾ ਕੋਈ ਬਿਜਲੀ ਜਿਹੜੀ ਹੈ ਅਸੀਂ ਇਹਨਾਂ ਨੂੰ ਪਹਿਲਾਂ ਦੇਵਾਂਗੇ ਦੂਜੇ ਫੇਜ਼ ਨੂੰ ਫਿਰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤੀਜੇ ਫੇਜ਼ ਨੂੰ ਦੋ ਦਿਨ ਪਹਿਲਾਂ ਫੇਰ ਦੇਵਾਂਗੇ ਤਾਂ ਕਿ ਇਕਦਮ ਲੋਡ ਨਾ ਪਵੇ ਜਦੋਂ ਆਪਾਂ ਕ੍ਰਿਕਟ ਦਾ ਮੈਚ ਦੇਖਦੇ ਆ ਉਹਦੀ ਜਿਹੜੀ ਇਲੈਕਟਾ ਲੱਗੀ ਉਹਦੇ ਸਟੇਡੀਅਮ ਚ ਤਨੂੰ ਐ ਲੱਗਦਾ ਵੀ ਇੱਕ ਸੋਚਣ ਵਾਲੀ ਸਾਰੇ ਚੱਲ ਪੈਂਦੀਆਂ ਨੇ 5:00 ਵਜੇ ਲਾਉਣ ਲੱਗ ਜਾਂਦੇ ਉਹ ਸੂਰਜ ਖੜਾ ਹੁੰਦਾ ਕਦੇ ਇੱਕ ਚੱਲ ਪਈ ਕਦੇ ਉਹਦੀਆਂ ਦੋ ਚੱਲ ਪੀਆਂ ਐ ਕਰਦੇ ਕਰਾਉਂਦੇ ਹਨੇਰਾ ਹੋਣ ਤੋਂ ਪਹਿਲਾਂ ਪਹਿਲਾਂ ਸਾਰੇ ਚੱਲ ਪੈਂਦੀਆਂ ਨੇ ਉਹਦੇ ਨਾਲ ਨਾ ਲੋਡ ਨਹੀਂ ਪੈਂਦਾ ਨਹੀਂ ਤਾਂ ਉੱਡ ਜੇ ਸਾਰਾ ਟਰਾਂਸਫਾਰਮਰ ਉਹਨਾਂ ਦਾ ਉੱਡ ਜੇ ਜਿਹੜਾ ক্রিকেট ਮੈਚ ਦਾ ਆਪਾਂ ਦੇਖਦੇ ਆਂ